ਜਲੰਧਰ ਦੇ ਵਿੱਚ ਆਏ ਦਿਨ ਹੀ ਚੋਰੀ ਦੀਆਂ ਵਾਰਦਾਤਾਂ ਸਾਹਮਣੇ ਆਉਂਦੀਆਂ ਨੇ, ਲੁੱਟ ਦੀਆਂ ਵਾਰਦਾਤਾਂ ਸਾਹਮਣੇ ਆਉਂਦੀਆਂ ਨੇ। ਤਸਵੀਰਾਂ ਜਲੰਧਰ ਦੇ ਵਿ- ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਗਨ ਪੁਆਇੰਟ ਤੇ ਇੱਕ ਵੱਡੀ ਲੁੱਟ ਕੀਤੀ ਗਈ ਹੈ। ਗੁਰੂ ਅਮਰਦਾਸ ਨਗਰ ਦੀਆਂ ਤਸਵੀਰਾਂ, ਗੁਰੂ ਅਮਰਦਾਸ ਨਗਰ ਐਕਸਟੈਂਸ਼ਨ ਦੇ ਵਿੱਚ ਦੇਰ ਸ਼ਾਮ ਬਾਈਕ ਸਵਾਰ ਲੁਟੇਰਿਆਂ ਨੇ ਇੱਕ ਜੁਐਲਰ ਦੀ ਸ਼ਾਪ ਤੇ ਵੜ ਕੇ ਮਾਲਕ ਨੂੰ ਗਨ ਪੁਆਇੰਟ ਤੇ ਲੁੱਟ ਲਿਆ। ਲੱਖਾਂ ਰੁਪਏ ਦੀ ਲ- ਨਕਦੀ ਲੈ ਕੇ ਇਹ ਲੋਕ ਫਰਾਰ ਹੋ ਜਾਂਦੇ ਨੇ, ਲੱਖਾਂ ਰੁਪਏ ਲੁੱਟ ਕੇ ਫਰਾਰ ਹੋ ਗਏ ਨੇ। ਇਹ ਵਾਰਦਾਤ ਜੀਐਮਡੀ ਜੁਐਲਰ ਅਤੇ ਪ੍ਰਾਪਰਟੀ ਡੀਲਰ ਦੇ ਇੱਥੇ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਲੁਟੇਰਿਆਂ ਦੀ ਗਿਣਤੀ ਪੰਜ ਸੀ, ਜਿਨ੍ਹਾਂ ਨੇ ਨਕਾਬ ਪਾਇਆ ਹੋਇਆ ਸੀ। ਲੁਟੇਰੇ ਆਪਣੇ ਨਾਲ ਸੋਨੇ ਦੇ ਗਹਿਣੇ ਤੇ ਕੈਸ਼ ਲੈ ਕੇ ਉੱਥੋਂ ਦੀ ਫਰਾਰ ਹੋ ਗਏ। ਜਾਂਦੇ ਜਾਂਦੇ ਗਨ ਪੁਆਇੰਟ ਤੇ ਆਏ ਇਹ ਲੁੱਟ ਗਨ ਪੁਆਇੰਟ ਤੇ ਮਾਲਕ ਨੂੰ ਬੁਰੀ ਤਰ੍ਹਾਂ ਨਾਲ ਜ਼ਖਮੀ ਕਰ ਗਏ। ਹਥਿਆਰ ਨੈ- ਨਾਲ ਲੈ ਕੇ ਆਉਂਦੇ ਨੇ ਲੁਟੇਰੇ ਅਤੇ ਅ, ਲ- ਨਕਦੀ ਹੈ ਜਿਹੜੀ ਕਿ ਉੱਥੋਂ ਦੀ ਲੁੱਟ ਕੇ ਫਰਾਰ ਹੋ ਜਾਂਦੇ ਨੇ। ਕਰੀਬ ਪੰਜ ਲੱਖ ਰੁਪਏ ਤੱਕ ਇਹਨਾਂ ਦੇ ਵੱਲੋਂ ਲੁੱਟ ਲਏ ਜਾਂਦੇ ਨੇ, ਉਹ ਵੀ ਹਥਿਆਰਾਂ ਦੇ ਬਲ ਤੇ। ਜਲੰਧਰ ਤੋਂ ਇਹ ਮਾਮਲਾ ਸਾਹਮਣੇ ਆਉਂਦਾ ਹੈ। ਇੱਕ ਜਿਊਲਰ ਦੀ ਦੁਕਾਨ ਦੇ ਵਿੱਚ ਕਿਸ ਕਦਰ ਅ, ਪੰਜਾਬ ਦੇ ਵਿੱਚ ਜੇਕਰ ਅਸੀਂ ਗੱਲ ਕਰੀਏ ਅਮਨ ਤੇ ਕਾਨੂੰਨ ਦੀ, ਲਾਅ ਐਂਡ ਆਰਡਰ ਦੀ ਗੱਲ ਕੀਤੀ ਜਾਵੇ ਤਾਂ ਦੇਖ ਸਕਦੇ ਹੋ ਕਿ ਕਿਸ ਕਦਰ ਕਈ ਤਰ੍ਹਾਂ ਦੇ ਸਵਾਲੀਆ ਨਿਸ਼ਾਨ ਖੜੇ ਕਰਦਿਆਂ ਵੀਡੀਓ ਸਾਹਮਣੇ ਆਉਂਦੀ ਹੈ ਤੇ ਇਹੀ ਵੀਡੀਓ ਮੁੜ ਤੋਂ ਪੰਜਾਬ ਸਰਕਾਰ, ਪੁਲਿਸ ਪ੍ਰਸ਼ਾਸਨ ਤੇ ਸਵਾਲੀਆ ਨਿਸ਼ਾਨ ਖੜੀ ਕਰ ਰਹੀ ਹੈ। ਸਵਾਲ ਦੇ ਅ, ਸਵਾਲ ਚੁੱਕੇ ਜਾ ਰਹੇ ਨੇ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਕਿ ਜੁਐਲਰੀ ਦੀ ਦੁਕਾਨ ਤੇ ਕਿਸ ਕਦਰ ਪੰਜ ਲੁਟੇਰੇ ਵੜ ਜਾਂਦੇ ਨੇ, ਦਿਨ ਦਿਹਾੜੇ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਦੁਕਾਨ ਦੇ ਮਾਲਕ ਨੂੰ ਫਿਲਹਾਲ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ। ਪੌਣੇ ਅੱਠ ਵਜੇ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਗਈ, ਜਿਸ ਤੋਂ ਬਾਅਦ ਪੁਲਿਸ ਤੇ ਹੋਰ ਜਾਂਚ ਦੀਆਂ ਟੀਮਾਂ ਮੌਕੇ ਤੇ ਪੁੱਜਦੀਆਂ ਨੇ। ਫੁਟੇਜ ਖੰਗਾਲੀ ਜਾ ਰਹੀ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਆਰੋਪੀ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਏ ਨੇ ਤੇ ਪੁਲਿਸ ਇਹਨਾਂ ਨੂੰ ਜਲਦੀ ਫੜ ਲਵੇਗੀ।
ਤੇ ਬੰਦਾ ਕੋਈ ਆਹ ਦੇਖੋ ਪਛਾਣੋ ਆ ਜੀ।
ਕੀ ਗੱਲ ਕੀ ਹੋਈ ਸਰ?
ਇਹ ਥੋੜੀ ਕਿ ਅਗਲੇ ਮੰਨ ਲਓ ਕਿ ਬੰਦਾ ਹੁਣ ਆਪਣੇ ਅੱਡੇ ਤੇ ਕੰਮ ਵੀ ਨਹੀਂ ਕਰ ਸਕਦਾ ਹੈਗਾ ਜੀ।
ਕੀ ਭਾਜੀ, ਕੀ ਕਹਿ ਰਹੀ ਪੁਲਿਸ?
ਉਹ ਪੁਲਿਸ ਨੇ ਪ੍ਰਧਾਨ ਜੀ ਪਹਿਲਾਂ ਵੀ ਇੱਦਾਂ ਹੀ ਬੰਦੇ ਫੜੇ ਸੀਗੇ।
ਸਰ, ਕੀ ਕਹਿ ਰਹੇ ਜੀ ਪੁਲਿਸ? ਅੱਛਾ ਜੀ,
ਅੱਛਾ, ਕਹਿੰਦੇ ਜੀ ਆ ਬੰਦੇ ਫੜ ਲਏ, ਬਾਅਦ ਚ ਕਹਿੰਦੇ ਇਹ ਬੰਦੇ ਨਹੀਂ ਹੈ।
ਅੱਗੇ ਆਓ ਥੋੜਾ, ਅੱਗੇ ਆ ਕੇ ਦੱਸੋ।
ਆ ਜਾਓ, ਆ ਜਾਓ।
ਆ ਮੁੰਡਾ ਜੀ। ਸਰ, ਇੱਕ ਵਾਰ ਸਾਰਾ ਮਾਮਲਾ ਦੁਬਾਰਾ ਦੱਸ ਦਿਓ ਪਲੀਜ਼।
ਹਾਂਜੀ ਭਾਈ, ਇੱਕ ਮਿੰਟ, ਇੱਕ ਇੱਕ ਮਿੰਟ ਭਾਜੀ। ਭਾਜੀ, ਨਾਮ ਕੀ ਤੁਹਾਡਾ?
ਕਸ਼ਿਸ਼।
ਕੀ ਹੋਇਆ ਗਿਆ ਜੀ ਤੁਹਾਡੇ ਨਾਲ?
ਮੈਂ ਬਾਈ ਆਪਣੀ ਸ਼ਾਪ ਤੇ ਨਾਰਮਲੀ ਬੈਠਾ ਸੀਗਾ।
ਇਹ ਰੋਜ਼ ਹੀ ਦੁਕਾਨਾਂ ਲੁੱਟੀਆਂ ਜਾ ਰਹੀਆਂ, ਕਰਦੇ ਕੀ ਬੰਦੇ ਇਹਨਾਂ ਨੂੰ
ਜੀ
ਤੇ ਤਿੰਨ ਜਣੇ ਮੇਰੇ ਕੋ ਦੋ ਜਣੇ ਮੇਰੇ ਕੋ ਅੰਦਰ ਆਏ ਹੈ।
ਪਤਾ ਹੀ ਹੈ ਸਾਰੇ ਕਿੱਥੇ ਆ ਕਿੱਥੇ ਨਹੀਂ ਹੈਗੇ ਆ।
ਜੀ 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 ਜੀ
ਦੋ ਜਣੇ ਅੰਦਰ ਆਂਦੇ ਸਾਰੇ ਇੱਕ ਬੰਦੇ ਨੇ ਗਨ ਪੁਆਇੰਟ ਤੇ ਮੈਨੂੰ ਰੱਖ ਕੇ ਕਹਿੰਦਾ ਜੋ ਹੈ ਕੱਢ ਦੇ।
ਹੂੰ
ਮੈਂ ਤੇ ਇੱਕ ਮਿੰਟ ਤੇ ਪਜ਼ਲ ਹੀ ਹੋ ਗਿਆ।
ਹੂੰ
ਤੇ ਜਿਹੜੀ ਦੇਰ ਮੈਂ ਖੜਾ ਹੋ ਕੇ ਡਿਫੈਂਡ ਕਰਨ ਦੀ ਕੋਸ਼ਿਸ਼ ਕਰਦਾ, ਦੂਸਰਾ ਜਣਾ ਕਾਊਂਟਰ ਖੋਲ ਕੇ ਅੰਦਰ ਆ ਕੇ ਮੈਨੂੰ ਫੜ ਲਿਆ ਉਹਨੇ।
ਜੀ।
ਤੇ ਦੋਨਾਂ ਜਣਿਆਂ ਨੇ ਪਕੜ ਕੇ ਮੈਨੂੰ ਪਿੱਛੇ ਲੈ ਗਏ।
ਹੂੰ
ਮੇਰੀ ਪਾਕਟ ਦੇ ਵਿੱਚ ਗੋਲਡ ਕੋਇਨ ਸੀਗਾ ਵੀਹ ਗ੍ਰਾਮ ਦਾ, ਇੱਕ ਬੰਦੇ ਨੇ ਉਹ ਖੋਇਆ ਗਨ ਪੁਆਇੰਟ ਤੇ, ਨਾਲ ਮੇਰੀ ਪਾਕਟ 'ਚ ਵਾਲਟ 'ਚ ਜਿੰਨਾ ਵੀ ਕੈਸ਼ ਸੀ ਸਾਰਾ ਉਹਨੇ ਖੋਹ ਲਿਆ।
ਹੂੰ
ਬਾਕੀ ਪਿਛਲੇ ਵਾਲਾ ਸਾਰਾ ਦੋ ਤਿੰਨ ਜਣੇ ਹੋਰ ਆ ਗਏ ਅੰਦਰ, ਉਹ ਖੋਹ ਕੇ ਲੈ ਗਏ ਸਾਰਾ ਸਮਾਨ। ਕੰਡੇ ਦੇ ਕੋਲ ਕੈਸ਼ ਪੈਸੇ ਸੀਗੇ
ਕਿੰਨੇ ਸੀਗੇ ਸਰ ਕੈਸ਼?
ਕਿੰਨੀ ਕੁ ਅਮਾਉਂਟ ਸੀ?
ਚਾਲੀ ਪੰਜਾਹ ਹਜ਼ਾਰ ਰੁਪਏ ਕੈਸ਼ ਪਿਆ ਹੋਇਆ ਸੀ ਉੱਪਰ ਉੱਪਰ ਹੀ ਉੱਪਰ ਉੱਪਰ ਹੀ ਪਿਆ ਸੀ ਨਾ ਇਹ ਤੇ ਅੰਦਰ ਤੇ ਉਹਨਾਂ ਉੱਪਰ ਜਿਹੜਾ ਟੌਪਸ ਜਿਹੜੇ ਸੋਨੇ ਦੇ ਪਏ ਹੋਏ, ਇਹ ਚਾਂਦੀ ਦਾ ਸਮਾਨ ਤੇ ਮੈਂ ਹਿਸਾਬ ਹੀ ਨਹੀਂ ਲਾ ਕੇ ਵੀ ਦੇਖਿਆ, ਇੱਧਰੋਂ ਉੱਧਰੋਂ ਵੀ ਲੈ ਗਏ।
ਅੱਛਾ, ਚਾਲੀ ਹਜ਼ਾਰ ਅਮਾਉਂਟ ਕੈਸ਼। ਹੂੰ
ਅਪਰੋਕਸੀਮੇਟਲੀ ਚਾਰ ਪੰਜ ਲੱਖ ਰੁਪਏ ਦੇ ਉੱਪਰ ਉੱਪਰ ਹੀ ਪਿਆ ਸੀ, ਉਹੀ ਚੁੱਕ ਕੇ ਲੈ ਗਏ ਸਾਰਾ।
ਜੀ।
ਤੁਸੀਂ ਇਸ ਸਾਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਤੁਹਾਡੀ ਸੁਰੱਖਿਆ ਨੂੰ ਲੈ ਕੇ ਜੋ ਤੁਹਾਡੇ ਬਾਰ-ਬਾਰ ਤੁਸੀਂ ਕਹਿ ਰਹੇ ਹੋ ਇਲਾਕੇ 'ਚ ਲੁੱਟਾਂ ਹੋ ਰਹੀਆਂ?
ਭਾਜੀ, ਕੀ ਸੇਫਟੀ ਦੇ ਸੇਫਟੀ ਦੇਖੋ ਕੀ ਹੈਗੀ ਹੈ, ਜੇ ਤੁਸੀਂ ਸ਼ਾਪ ਤੇ ਬੈਠੇ ਹੋ, ਜੇ ਕੰਮ ਕਰਨਾ ਹੀ ਨਹੀਂ ਹੈ ਤੇ ਫਿਰ ਫਾਇਦਾ ਕੀ?
ਅੰਦਰ ਸਾਰੀ ਜਾਂਚ ਕੀਤੀ ਹੈ, ਕੀ ਕਿਹਾ ਤੁਹਾਨੂੰ?
ਕੁਛ ਨਹੀਂ, ਉਹ ਇਹੀ ਕਹਿ ਰਹੇ ਕਿ ਮਿਲ ਜਾਣ। ਮੇਰੇ ਚਾਚੂ ਦੀ ਦੁਕਾਨ ਤੇ ਐਮਏ ਜੁਐਲਰਸ ਗਦਾਈਪੁਰ, ਉੱਥੇ ਚੋਰੀ ਹੋਈ, ਪਚਾਸੀ ਲੱਖ ਰੁਪਏ ਦਾ ਉੱਥੋਂ ਲੈ ਗਏ, ਉਹ ਅੱਜ ਤੱਕ ਨਹੀਂ ਲੱਭਾ।
ਹੂੰ ਤੇ ਕੋਈ ਸੀਸੀਟੀਵੀ ਵਿੱਚ ਬੰਦੇ ਆਏ ਆ?
ਸੀਸੀਟੀਵੀ ਦੇ ਵਿੱਚ ਬੰਦੇ ਆਏ ਆ, ਪਰ ਉਹ ਮੂੰਹ ਢੱਕੇ ਹੋਏ।
ਸਾਰਿਆਂ ਦੇ ਮੂੰਹ ਢੱਕੇ ਹੋਏ ਆ। ਤੇ ਇੱਥੇ ਕਿੱਦਾਂ ਆਏ ਹੋ?
ਸਾਰੇ ਮੂੰਹ ਢੱਕੇ।
ਗੱਡੀ 'ਚ ਆਏ ਕਿਸੇ ਕਿੱਦਾਂ ਉਤਰੇ?
ਇੱਥੇ ਭਾਈ ਬਾਈਕ ਤੇ ਆਏ।
ਤੇ ਬਾਈਕ ਤੇ ਆਏ।
ਅੰਦਰ ਆਂਦੇ ਮੈਂ ਸਿਰਫ ਮੇਰੇ ਕੋਲ ਜਦੋਂ ਅੰਦਰ ਆ ਕੇ ਖੜੇ ਹੋਏ ਨਾ, ਮੈਂ ਉਸ ਵੇਲੇ ਦੇਖਿਆ, ਬਾਅਦ 'ਚ ਜਾਂਦੇ ਵੇਲੇ ਦੇਖਿਆ ਦੋ ਜਣੇ ਬਾਈਕ ਤੇ ਇੱਕ ਬਾਈਕ ਤੇ ਚੱਲ ਗਏ ਆ, ਤਿੰਨ ਜਣੇ ਇੱਕ ਬਾਈਕ ਤੇ, ਟੋਟਲ ਪੰਜ ਜਣੇ ਸੀਗੇ।
ਹੂੰ ਨਹੀਂ, ਜਦੋਂ ਤੁਹਾਡੇ ਅੰਦਰ ਆਏ ਤੁਸੀਂ ਉਸ ਵੇਲੇ ਇਕੱਲੇ ਹੀ ਸੀਗੇ?
ਮੈਂ ਇਕੱਲਾ ਹੀ ਸੀਗਾ।
ਤੇ ਇਕੱਲੇ ਸੀ।
ਤੇ ਆਂਦੇ ਉਹਨਾਂ ਨੇ ਤੁਹਾਨੂੰ ਪਕੜ ਲਿਆ ਜਾਂ ਪਹਿਲੇ ਕੀ ਕੀਤਾ ਉਹਨਾਂ ਨੇ, ਗੱਲਬਾਤ ਕੀਤੀ ਕੋਈ?
ਆਂਦੇ ਹੀ ਕਹਿੰਦਾ ਜੋ ਹੈ ਕੱਢ ਦੇ, ਗਨ ਗਨ ਕੱਢ ਕੇ ਮੈਨੂੰ ਕਹਿੰਦਾ ਜੋ ਹੈ ਕੱਢ ਦੇ।
ਅੱਛਾ ਅੱਛਾ, ਪੰਜਾਬੀ ਬੋਲ ਰਹੇ ਸੀਗੇ?
ਜਿੰਨੀ ਦੇਰ ਹਾਂ ਜਿੰਨੀ ਦੇਰ ਨੂੰ ਮੈਂ
ਕਿੰਨੇ ਕੇ ਜਣੇ ਸੀਗੇ ਭਾਜੀ ਉਹ? ਕਿੰਨੇ ਕੁ?
ਭਾਈ ਜਦੋਂ ਮੇਰੇ ਕੋਲ ਅੰਦਰ ਆਏ ਦੋ ਜਣੇ, ਉਹਦਾ ਟੋਟਲ ਪੰਜ ਜਣੇ ਇੰਨਾ ਪੱਕਾ।
ਕੀ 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 ਸੀਗਾ ਉਹਨਾਂ ਕੋਲੋਂ? ਕੀ ਕੀ ਸੀਗਾ?
ਪੰਜਾਬੀ ਚ ਕਰ ਰਹੇ ਸੀਗੇ? ਪੰਜਾਬੀ 'ਚ ਗੱਲ ਕਰ ਰਹੇ ਸੀ। ਉਹਦੇ ਕੋਲ
ਨਹੀਂ, ਹਥਿਆਰ ਹਥਿਆਰ ਸੀਗਾ ਕੋਈ?
ਹਥਿਆਰ ਕਿਹੜੇ ਕਿਹੜੇ ਸੀਗੇ?
ਹਥਿਆਰ ਸੀਗਾ। ਹਥਿਆਰ ਤੇ ਤੇ ਮੈਨੂੰ ਉਹਨਾਂ ਨੇ
ਕਿਹੜੇ ਕਿਹੜੇ ਹਥਿਆਰ ਸੀਗੇ ਜੀ?
ਪਿਸਟਲ ਸੀਗੀ।
ਪਿਸਟਲ ਸੀਗੀ ਪੂਰੀ ਪ੍ਰੋਪਰ।
ਜੀ।